ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਧੰਨ ਧੰਨ ਰਾਮਦਾਸ ਗੁਰੂ ਜੀ ਨੇ ਸਰਿਆ ਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਗੁਰੂ ਰਾਮਦਾਸ ਜੀ ਦਾ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦਾਰੇ ਕਰ ਰਹੇ ਹੋ ਸੰਗਤ ਜੀ। ਠੰਡ ਦਾ ਪੋਹ ਦਾ ਮਹੀਨਾ ਜੋ ਚੜ੍ਹ ਚੁੱਕਿਆ ਹੈ, ਸੰਗਤਾਂ ਨਤਮਸਤਕ ਹੋਣ ਤੇ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਨੇ। ਇਸ ਟਾਈਮ ਅਸੀਂ ਕੰਪਲੈਕਸ ਦੇ ਬਾਹਰ ਖਲੋਤੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਨ ਕਰੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਸੰਗਤਾਂ ਪੁੱਜ ਰਹੀਆਂ ਨੇ। ਪੋਹ ਦਾ ਦਸੰਬਰ ਦਾ ਮਹੀਨਾ ਜੀ, ਤਰੀਕ ਹੈ ਜੀ ਵੀਹ ਦਸੰਬਰ, ਸ਼ਨੀਵਾਰ ਦੋ ਹਜ਼ਾਰ ਪੱਚੀ। ਸੋ ਸੰਗਤ ਜੀ ਦੇਖੋ ਜੀ ਹਰਿਮੰਦਰ ਸਾਹਿਬ ਦਾ ਦ੍ਰਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਧੁੰਦ ਕਿੰਨੀ ਆ, ਪਰ ਫਿਰ ਵੀ ਸੰਗਤ ਕਿੰਨੀ ਆਈ ਦੇਖੋ, ਦੇਖ ਸਕਦੇ ਹੋ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਮਲੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਪੰਥ ਸੁਨਿਓ ਗੁਰ ਸੰਗਤ, ਤ੍ਰੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾ।
ਗੁਰੂ ਰਾਮ ਜੀ ਰਾਮਦਾਸ ਜੀ। ਸਾਹਮਣੇ ਹੈ ਦੁੱਖ ਭੰਜਨੀ ਬੇਰੀ ਸੰਗਤ ਜੀ। ਦਾਸ ਜੀ ਸ਼੍ਰੀ ਗੁਰੂ ਰਾਮਦਾਸ ਜੀ। ਇੱਧਰ ਇਸ਼ਨਾਨ ਕਰਦੀ ਸੰਗਤ ਦੇਖ ਸਕਦੇ ਹੋ ਜੀ। ਪੋਹ ਦੇ ਮਹੀਨੇ ਦੇ ਵੀ ਸੰਗਤ ਠੰਡ ਨਹੀਂ ਲੱਗਦੀ, ਇਸ ਤਰ੍ਹਾਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸਾਚ ਗੁਰੂ ਸਾਚੇ ਪਾ ਵਧੀਆ ਲੱਗੀ ਵੀਡੀਓ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।